ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Veerpal Kaur. ਅਤੇ ਜਿੱਦਾਂ ਕਿ ਅਸੀਂ ਜਿਵੇਂ ਛੋਟੇ ਛੋਟੇ ਹੁੰਦੇ ਹੁੰਦੇ ਸੀ ਪਹਿਲਾਂ ਪਹਿਲਾਂ ਛੋਟੇ ਹੁੰਦੇ ਸੀ, ਅਸੀਂ ਛੋਟੇ ਹੁੰਦੇ ਨਾ ਪਹਾੜੇ ਪੜ੍ਹਦੇ ਹੁੰਦੇ ਸੀਗੇ, ਪੰਜ ਦੋ ਪੰਜ ਪੱਚੀ, ਛਿਕਮ ਛਿਕਮ ਛੱਤੀ, ਇੱਦਾਂ ਅਸੀਂ ਉੱਚੀ ਉੱਚੀ ਬੋਲ ਕੇ ਪਹਾੜੇ ਪੜ੍ਹਦੇ ਹੁੰਦੇ ਸੀ। ਫਿਰ ਆਪਣੇ ਆਪ ਨੂੰ ਕਰਦੇ ਵੀ ਕੀ ਕੁੱਤਾ ਭਕਾਈ ਲੱਗੇ ਸਾਰਾ ਦਿਨ ਇੱਦਾਂ ਪੜ੍ਹੀ ਜਾਣਾ ਉੱਚੀ ਉੱਚੀ। ਸਕੂਲੋਂ ਆ ਕੇ ਸਕੂਲ ਦੇ ਵਿੱਚ ਵੀ ਇੱਦਾਂ ਹੀ ਬੋਲਣਾ ਹੁੰਦਾ ਸੀ ਉੱਚੀ ਉੱਚੀ ਪਹਾੜੇ। ਟੀਚਰਾਂ ਨੇ ਕਹਿ ਦੇਣਾ ਵੀ ਤੁਸੀਂ ਜਦੋਂ ਵਿਹਲਾ ਟਾਈਮ ਹੁੰਦਾ ਵੀ ਚਲੋ ਰਿਵਾਈਜ਼ ਕਰੋ, ਪਹਾੜੇ ਬੋਲੋ। ਸਾਰਿਆਂ ਨੇ ਲੱਗ ਜਾਣਾ ਉੱਚੀ ਉੱਚੀ, ਉਹ ਪੂਰਾ ਜ਼ੋਰ ਲਗਾ ਕੇ ਕੌਣ ਸਾਰਿਆਂ ਤੋਂ ਜ਼ਿਆਦਾ ਬੋਲਦਾ। ਉਹੀ ਆ ਕੇ ਮੇਰੀ ਵੀ ਆਦਤ ਸੀ, ਮੈਂ ਘਰੇ ਆ ਕੇ ਵੀ ਉੱਚੀ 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 ਬੋਲਣਾ ਹੁੰਦਾ ਸੀ। ਸਾ ਸਾਰੇ ਬੱਚਿਆਂ ਦੀ ਇਹੀ ਆਦਤ ਹੁੰਦੀ ਸੀ, ਸਾਰੇ ਮਤਲਬ ਕਿ ਬੋਲਦੇ ਸੀ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਆਪਾਂ ਸਾਰੇ ਇਹੀ ਮਤਲਬ ਕਿ ਉਹ ਕਰਦੇ ਸੀ। ਅੱਜ ਦੇ ਬੱਚੇ ਆ ਜਿਹੜੇ, ਅੱਜ ਦੇ ਬੱਚਿਆਂ ਦੇ ਵਿੱਚ ਇਹ ਚੀਜ਼ਾਂ ਬਹੁਤ ਚੁੱਪ ਦਾ ਚੁੱਪ ਦਾ ਕਾਰਨ ਬਣ ਗਈਆਂ। ਜਦੋਂ ਬੱਚਿਆਂ ਨੂੰ ਹੁਣ ਵੀ ਜੇ ਉਹ ਚੀਜ਼ਾਂ ਸਕੂਲਾਂ ਦੇ ਵਿੱਚ ਨਹੀਂ ਪੜ੍ਹਾਈਆਂ ਜਾਂਦੀਆਂ, ਬੱਚੇ ਉਹ ਆਵਾਜ਼ਾਂ ਦਬ ਕੇ ਰਹਿ ਗਈਆਂ ਬੱਚਿਆਂ ਦੀਆਂ। ਜਦੋਂ ਵੀ ਬੱਚਿਆਂ ਨੂੰ, ਅੱਜ ਵੀ ਬੱਚਿਆਂ ਨੂੰ ਟਾਈਮ ਮਿਲਦਾ, ਉਹ ਚੀਕਾਂ ਮਾਰਦੇ ਆ, ਆਪਣੇ ਅੰਦਰ ਜਿਹੜੀ ਹੈਵਾਨੀਅਤ ਦੀ ਉਹ ਹੈਗੀ ਆਵਾਜ਼ ਆ, ਉਹ ਬਾਹਰ ਕੱਢਦੇ ਹੈਗੇ। ਉਹ ਤੁਸੀਂ ਦੇਖਿਆ ਕਰੋ, ਜਦੋਂ ਕ ਬੱਚੇ ਇਕੱਠੇ ਹੁੰਦੇ ਜਾਂ ਕਿਤੇ ਵੀ ਹੈ ਨਾ, ਉੱਥੇ ਉਹ ਚੀਕਾਂ ਮਾਰਨ ਦੀ ਕੋਸ਼ਿਸ਼ ਕਰਦੇ ਹੈਗੇ, ਚੀਕਾਂ ਮਾਰਦੇ ਹੈਗੇ, ਹੈ ਨਾ। ਅਤੇ ਇਸ ਲਈ ਬੱਚਿਆਂ ਨੂੰ ਜੇ ਬੋਲਦੇ ਆ, ਹੱਸਦੇ ਖੇਡਦੇ, ਉਹਨੂੰ ਖੇਡਣ ਦਾ ਮੌਕਾ ਦਿਓ, ਕਿਉਂਕਿ ਤੀਹ ਤੋਂ ਲੈ ਕੇ ਪੰਜਾਹ ਸਾਲ ਦੀ ਉਮਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਆਪਾਂ ਵੀ ਕਿੰਨਾ ਕੁ ਹੁਣ ਉਹ ਕਰ ਪਾਉਂਦੇ ਹੈਗੇ। ਜੇ ਹੁਣ ਆਪਾਂ ਇੱਦਾਂ ਹੁੰਦਾ ਗਾ, ਜੇ ਕੋਈ ਆਪਾਂ ਕਈ ਸੁਪਨੇ ਸਜਾਏ ਹੁੰਦੇ ਹੈਗੇ, ਜੇ ਹੁਣ ਆਪਾਂ ਨੂੰ ਐਂ ਹੁੰਦਾ ਗਾ ਵੀ ਆਪਾਂ ਆਹ ਕੁਛ ਕਰਾਂਗੇ, ਆਹ ਕਰਾਂਗੇ, ਜਦੋਂ ਆਪਾਂ ਕਰਨ ਨੂੰ ਕਰਦੇ ਹੈਗੇ ਵੀ ਆਪਾਂ ਆਹ ਕਰਨਾ, ਫਿਰ ਕਹਿੰਦੇ ਨਹੀਂ, ਇਹ ਹੁਣ ਆਪਣਾ ਆਹ ਕੰਮ ਕਰਨ ਵਾਲਾ ਪਿਆ, ਹੁਣ ਆਪਾਂ ਇਹ 'ਤੇ ਆਹ ਖਰਚ ਕਰਨਾ, ਹੁਣ ਇਹ 'ਤੇ ਕਰਨਾ, ਉਹ ਉੱਥੇ ਹੀ ਜਿਹੜੇ ਹੁੰਦੇ ਉਹ ਉਹ ਉੱਥੇ ਦੇ ਉੱਥੇ ਹੀ ਰਹਿ ਜਾਂਦਾ ਕੰਮ। ਇਸ ਲਈ ਜਿਹੜਾ ਇਹ ਟਾਈਮ ਆ, ਇਹ ਬੱਚਿਆਂ ਵਾਸਤੇ ਬਹੁਤ ਇੰਪੋਰਟੈਂਟ ਆ। ਬੱਚਿਆਂ ਬੰਨੀ ਜ਼ਰੂਰ ਧਿਆਨ ਦਿਓ। ਬੱਚਿਆਂ ਨੂੰ ਹੱਸਣ ਅਤੇ ਖੇਡਣ ਦੀ ਉਮਰ ਆ ਜਿਹੜੀ ਬੱਚਿਆਂ ਦੀ, ਉਹ ਬੱਚਿਆਂ ਨੂੰ ਤੁਸੀਂ ਟਾਈਮ ਜ਼ਰੂਰ ਦਿਓ। ਬੱਚੇ ਹੱਸਣ ਖੇਡਣ ਅਤੇ ਤਾਂਹੀਓ ਚੰਗੇ ਲੱਗਦੇ ਆ। ਮਗਰੋਂ ਤੁਹਾਨੂੰ ਪਤਾ ਹੀ ਆ ਸਾਰਿਆਂ ਦੇ ਨਾਲ ਥਰਟੀ ਤੋਂ ਲੈ ਕੇ ਫਿਫਟੀ ਤੱਕ ਦੀ ਜਿਹੜੀ ਏਜ ਆ ਆਪਣੀ, ਉਹ ਤੁਹਾਨੂੰ ਪਤਾ ਹੀ ਹੈ ਟੈਨਸ਼ਨਾਂ ਭਰੀ ਹੁੰਦੀ ਹੈਗੀ ਵੀ ਹੁਣ ਆਹ ਕਰਨਾ, ਹੁਣ ਆਹ ਬਣਾਉਣਾ, ਹੁਣ ਆਹ ਗੱਡੀ ਲੈਣੀ ਆ, ਹੁਣ ਕਾਰ ਲੈਣੀ ਆ, ਹੁਣ ਘਰ ਬਣਾਉਣਾ, ਹੁਣ ਬੱਚਿਆਂ ਦੇ ਆਹ ਕੁਛ ਕਰਨਾ, ਹੁਣ ਆਹ ਕਰਨਾ। ਇਹ ਤੋਂ ਬਾਅਦ ਇਹ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਹੈਗੀਆਂ।